ਭਾਰਤ ਦੇ ਲੋਕਾਂ ਨੇ ਭਾਰਤੀ ਸਰਕਾਰੀ ਟੈਲੀਕਾਮ ਕੰਪਨੀ BSNL 'ਚ ਘਰ ਵਾਪਸੀ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦਾ ਮੁੱਖ ਕਾਰਨ BSNL 'ਚ ਟਾਟਾ ਗਰੁੱਪ ਦੀ ਐਂਟਰੀ ਮੰਨਿਆ ਜਾ ਰਿਹਾ ਹੈ। ਅੱਜ ਤੁਹਾਨੂੰ ਦੱਸਾਂਗੇ ਕਿਵੇਂ ਰਤਨ ਟਾਟਾ ਗਰੁੱਪ ਅਤੇ ਸਰਕਾਰੀ ਟੈਲੀਕਾਮ ਕੰਪਨੀ BSNL ਨੇ ਇੱਕ ਮਾਸਟਰ ਪਲਾਨ ਤਿਆਰ ਕੀਤਾ, ਜਿਸ ਦੇ ਤਹਿਤ ਭਾਰਤੀ ਲੋਕਾਂ ਤੇ ਰਾਜ ਕਰਨ ਵਾਲੀਆਂ ਵੱਡੀਆਂ ਟੈਲੀਕਾਮ ਕੰਪਨੀਆਂ Jio, Airtel ਅਤੇ Vodafone ਵਰਗੀਆਂ ਕੰਪਨੀਆਂ ਨੂੰ ਧੂਲ ਚਟਾਈ ਜਾ ਸਕੇ। ਦੂਜੇ ਪਾਸੇ ਭਾਰਤ ਦੇ ਲੋਕਾਂ ਨੇ ਵੀ ਇਹਨਾਂ ਵੱਡੀਆਂ ਟੈਲੀਕਾਮ ਕੰਪਨੀਆਂ ਨੂੰ ਠੇਂਗਾ ਦਿਖਾਉਣਾ ਸ਼ੁਰੂ ਕਰ ਦਿੱਤਾ। ਆਓ ਵੇਖਦੇ ਹਾਂ ਟਾਟਾ ਗਰੁੱਪ ਅਤੇ BSNL ਦਾ ਮਾਸਟਰ ਪਲਾਨ, ਜਿਸ ਨੇ ਵੱਡੀਆਂ ਕੰਪਨੀਆਂ ਨੂੰ ਤਾਰੇ ਦਿਖਾ ਦਿੱਤੇ ਨੇ। ਭਾਰਤ ਦੀ ਸਰਕਾਰੀ ਟੈਲੀਕਾਮ ਕੰਪਨੀ BSNL, ਜੋ ਕਿ ਬੀਤੇ ਕਾਫੀ ਸਮੇਂ ਤੋਂ ਗੁੰਮਨਾਮੀ ਦੇ ਹਨੇਰੇ ਵੱਲ ਵੱਧ ਰਹੀ ਸੀ, ਬੀਤੇ ਕੁਝ ਦਿਨਾਂ ਤੋਂ ਭਾਰਤ ਦੀ ਇਹ ਸਰਕਾਰੀ ਟੈਲੀਕਾਮ ਕੰਪਨੀ ਕਾਫੀ ਸੁਰਖੀਆਂ ਬਟੋਰ ਰਹੀ ਹੈ ਅਤੇ ਲਗਾਤਾਰ ਸੋਸ਼ਲ ਮੀਡੀਆ ਉੱਤੇ BSNL trend ਕਰ ਰਿਹਾ ਹੈ। ਇਸ ਦਾ ਵੱਡਾ ਕਾਰਨ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਮੁਕੇਸ਼ ਅੰਬਾਨੀ ਦੀ Jio, Airtel ਅਤੇ Vodafone ਨੇ ਆਪਣੇ ਰਿਚਾਰਜ ਪਲਾਨ 20 ਤੋਂ 25% ਵਾਧਾ ਕਰ ਦਿੱਤਾ ਸੀ, ਜਿਸ ਕਰਕੇ ਭਾਰਤੀ ਲੋਕਾਂ ਨੇ ਸੋਸ਼ਲ ਮੀਡੀਆ ਤੇ ਇਹਨਾਂ ਪ੍ਰਾਈਵੇਟ ਕੰਪਨੀਆਂ ਉੱਤੇ ਜੰਮ ਕੇ ਆਪਣੀ ਭੜਾਸ ਕੱਢੀ। ਅਤੇ ਇਸ ਦਾ ਦੂਜਾ ਸਭ ਤੋਂ ਵੱਡਾ ਕਾਰਨ ਜਿਸ ਕਰਕੇ BSNL 'ਚ ਭਾਰਤੀ ਲੋਕ ਮੁੜ ਤੋਂ ਵਾਪਸੀ ਕਰ ਰਹੇ ਹਨ, ਉਹ ਹੈ BSNL 'ਚ ਟਾਟਾ ਗਰੁੱਪ ਦੀ ਐਂਟਰੀ। ਦਰਸ਼ਕਾਂ ਨੂੰ ਦੱਸ ਦਈਏ ਕਿ BSNL ਨੇ ਟਾਟਾ ਗਰੁੱਪ ਨਾਲ ਇੱਕ ਵੱਡਾ ਸਮਝੌਤਾ ਕੀਤਾ, ਜਿਸ ਦੇ ਤਹਿਤ 1 ਲੱਖ ਤੋਂ ਜ਼ਿਆਦਾ ਟਾਵਰ BSNL ਦੇ ਭਾਰਤ ਦੇ ਵੱਖ-ਵੱਖ ਰਾਜਾਂ 'ਚ ਲਗਾਏ ਜਾਣਗੇ, ਤਾਂ ਜੋ BSNL ਦਾ 4G network ਪੂਰੇ ਦੇਸ਼ ਵਿੱਚ ਫੈਲਾਇਆ ਜਾ ਸਕੇ, ਤਾਂ ਜੋ ਅੰਬਾਨੀ ਦੇ Jio ਅਤੇ Airtel ਅਤੇ Vodafone ਵਰਗੀਆਂ ਵੱਡੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੂੰ ਧੂਲ ਚਟਾਈ ਜਾ ਸਕੇ। BSNL ਅਤੇ ਟਾਟਾ ਨੇ ਬਿਲਕੁਲ ਸਹੀ ਸਮੇਂ ਤੇ ਇਹ ਫੈਸਲਾ ਲਿਆ। ਉਧਰ ਤਾਂ Jio ਅਤੇ Airtel ਅਤੇ Vodafone ਵਰਗੀਆਂ ਕੰਪਨੀਆਂ ਨੇ ਆਪਣੇ ਰਿਚਾਰਜ ਪਲਾਨ ਮਹਿੰਗੇ ਕਰ ਦਿੱਤੇ, ਦੂਜੇ ਪਾਸੇ BSNL ਨੇ ਆਪਣੇ ਰਿਚਾਰਜ ਵੀ ਸਸਤੇ ਰੱਖੇ ਅਤੇ ਲੋਕਾਂ ਨੂੰ ਚੰਗੀ ਇੰਟਰਨੈਟ ਸੁਵਿਧਾ ਦੇਣ ਦਾ ਵੀ ਫੈਸਲਾ ਲੈ ਲਿਆ, ਜਿਸ ਦੇ ਮੱਦੇਨਜ਼ਰ ਭਾਰਤੀ ਲੋਕਾਂ ਨੇ ਵੀ BSNL ਅਤੇ ਟਾਟਾ ਗਰੁੱਪ ਦਾ ਪੂਰਾ ਸਾਥ ਦਿੱਤਾ ਅਤੇ ਅੰਬਾਨੀ ਦੀ ਟੈਲੀਕਾਮ ਕੰਪਨੀ ਨੂੰ ਠੇਂਗਾ ਦਿਖਾ ਦਿੱਤਾ। ਇੱਕ ਨਵਾਂ ਅੰਕੜਾ ਸਾਹਮਣੇ ਆਇਆ, ਜਿਸ ਦੇ ਤਹਿਤ ਲੱਖਾਂ ਲੋਕ ਆਪਣੇ ਸਿਮ BSNL 'ਚ ਪੋਰਟ ਕਰਵਾ ਰਹੇ ਹਨ। ਸੋ ਆਓ ਤੁਹਾਨੂੰ ਦੱਸਦੇ ਹਾਂ BSNL ਦੇ ਸਸਤੇ ਰਿਚਾਰਜ ਪਲਾਨ ਬਾਰੇ। ਸਭ ਤੋਂ ਸਸਤਾ ਰਿਚਾਰਜ 28 ਦਿਨ ਵਾਲਾ 139 ਰੁਪਏ ਵਿੱਚ BSNL ਦੇ ਰਿਹਾ ਹੈ, ਜਿਸ ਵਿੱਚ 1.5 GB data ਯਾਨੀ ਕਿ 1.5 GB data internet ਦਾ ਵੀ ਦਿੱਤਾ ਜਾ ਰਿਹਾ। ਦੂਜੇ Jio recharge ਦੀ ਗੱਲ ਕਰੀਏ ਤਾਂ 199 ਵਿੱਚ ਦਿੱਤਾ ਜਾ ਰਿਹਾ, ਜਿਸ ਵਿੱਚ ਵੀ ਇੰਟਰਨੈਟ ਡਾਟਾ ਦਿੱਤਾ ਜਾ ਰਿਹਾ ਤੇ ਫ੍ਰੀ ਕਾਲਸ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਸੋ ਕਹਿਣ ਦਾ ਮਤਲਬ ਹੈ, ਅਗਰ ਸਿੱਧੇ ਤਰੀਕੇ ਨਾਲ ਕਹੀਏ ਤਾਂ BSNL ਨੇ ਆਪਣੇ ਪੁਰਾਣੇ ਰੇਟ ਤੇ ਯੂਜ਼ਰਸ ਨੂੰ ਰਿਚਾਰਜ ਦੇਣ ਦੀ ਸੁਵਿਧਾ ਦੇ ਰਿਹਾ ਤੇ ਦੂਜੇ ਪਾਸੇ ਬਾਕੀ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੇ ਆਪਣਾ ਪਲਾਨ ਵਿੱਚ 20 ਤੋਂ 25% ਵਾਧਾ ਕਰ ਦਿੱਤਾ।
ਤੁਹਾਨੂੰ ਦੱਸ ਦਈਏ ਕਿ ਅੰਬਾਨੀ ਨੇ ਜਦੋਂ Jio ਦੀ ਸ਼ੁਰੂਆਤ ਕੀਤੀ ਤਾਂ ਭਾਰਤੀ ਲੋਕਾਂ ਨੂੰ ਲੱਡੂਆਂ ਦੀ ਤਰ੍ਹਾਂ ਸਿਮ ਵੰਡੇ ਗਏ ਅਤੇ ਫ੍ਰੀ ਕਾਲ, ਇੱਥੋਂ ਤੱਕ ਕਿ ਕਈ ਮਹੀਨਿਆਂ ਤੱਕ ਫ੍ਰੀ ਇੰਟਰਨੈਟ ਦੀ ਸੁਵਿਧਾ ਵੀ ਦਿੱਤੀ ਗਈ। ਪਰ ਬਾਅਦ ਵਿੱਚ Jio ਵੱਲੋਂ ਆਪਣੇ ਯੂਜ਼ਰਸ ਤੋਂ ਰਿਚਾਰਜ ਜ਼ਰੀਏ ਮੋਟੇ ਪੈਸੇ ਵਸੂਲੇ ਗਏ। ਲੋਕਾਂ ਨੂੰ ਮੁਫਤ ਇੰਟਰਨੈਟ ਵੰਡ ਕੇ ਬਾਅਦ ਵਿੱਚ ਇੱਕ ਬਿਜ਼ਨਸ ਪਲਾਨ ਦੇ ਤਹਿਤ ਸਾਰੇ ਵਾਧੇ ਘਾਟੇ ਪੂਰੇ ਕਰ ਲਏ ਗਏ। ਹੁਣ Jio ਤੇ ਅੰਬਾਨੀ ਪਰਿਵਾਰ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਹਨ, ਕਿਉਂਕਿ ਭਾਰਤੀ ਲੋਕਾਂ ਦਾ ਰੁਝਾਨ ਦਿਨ ਪ੍ਰਤੀ ਦਿਨ BSNL ਵੱਲ ਵੱਧਦਾ ਜਾ ਰਿਹਾ ਹੈ, ਜਿਸ ਕਰਕੇ ਇਹਨਾਂ ਵੱਡੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਦੀ ਰਾਤਾਂ ਦੀ ਨੀਂਦ ਉੱਡ ਗਈ ਹੈ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਅਤੇ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਕਿ ਤੁਸੀਂ ਕਿਹੜਾ ਸਿਮ ਵਰਤਦੇ ਹੋ ਅਤੇ ਕੀ ਤੁਸੀਂ ਵੀ ਆਪਣਾ ਸਿਮ BSNL ਵਿੱਚ ਪੋਰਟ ਕਰਵਾ ਰਹੇ ਹੋ। Bureau report, Hamdard TV.